ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ My Lifestyle ਤੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਆਪਾਂ ਅੱਜ ਬਣਾ ਰਹੇ ਹਾਂ ਗਾਜਰ ਦਾ ਹਲਵਾ। ਗਾਜਰ ਦਾ ਹਲਵਾ ਬਣਾਉਣ ਦੇ ਲਈ ਆਪਾਂ ਨੇ ਇੱਥੇ ਵਧੀਆ ਇੱਕ ਕਿਲੋ ਗਾਜਰਾਂ ਲਈਆਂ ਨੇ, ਜਿਨ੍ਹਾਂ ਨੂੰ ਆਪਾਂ ਕੱਦੂਕਸ ਨਾਲ ਬਰੀਕ ਸਾਈਡ ਤੋਂ ਕੱਦੂਕਸ ਕਰ ਲਵਾਂਗੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਪਾਂ ਨੇ ਇੱਥੇ ਕੱਦੂਕਸ ਕਰ ਲਿਆ ਗਾਜਰਾਂ ਨੂੰ ਤੇ ਹੁਣ ਆਪਾਂ ਨੇ ਚੁੱਲ੍ਹੇ ਦੇ ਵਿੱਚ ਆਪਣੇ ਅੱਗ ਜਾਲ ਲਈ ਤੇ ਉੱਪਰ ਆਪਾਂ ਨੇ ਕੜਾਹੀ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਨੂੰ ਘਿਓ ਪਾ ਕੇ ਭੁੰਨ ਲਵਾਂਗੇ। ਤੇ ਇਹਦਾ ਆਪਾਂ ਨੇ ਇੱਥੇ ਲਿਆ ਦੋ ਕੜਛੀ ਦੇ ਕਰੀਬ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਆਪਣਾ ਹਲਵਾ ਜਿਹੜਾ ਵਧੀਆ ਬਣੂਗਾ। ਤੇ ਇੱਥੇ ਆਪਾਂ ਇਹਦੇ ਵਿੱਚ ਗਾਜਰਾਂ ਨੂੰ ਪਾ ਕੇ ਦਸ ਤੋਂ ਪੰਦਰਾਂ ਮਿੰਟ ਤੱਕ ਭੁੰਨ ਲਵਾਂਗੇ। ਗਾਜਰਾਂ ਦਾ ਜਿਹੜਾ ਪਾਣੀ ਆ ਬਿਲਕੁਲ ਸੋਖਤਾ ਹੋ ਜਾਊਗਾ ਤੇ ਨਾਲ ਹੀ ਇਹਦਾ ਥੋੜ੍ਹਾ ਕਲਰ ਚੇਂਜ ਹੋ ਜਾਊਗਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੀਆਂ ਗਾਜਰਾਂ ਕੱਦੂਕਸ ਕੀਤੀਆਂ ਹੋਈਆਂ ਆਪਣੇ ਲੋਂਡੇ ਦੇ ਵਿੱਚ ਪਾ ਲਈਆਂ ਨੇ। ਤੇ ਹੁਣ ਆਪਾਂ ਇਹਨੂੰ ਖੁਰਚਣੇ ਨਾਲ ਹਿਲਾਉਂਦੇ ਹੋਏ ਦਸ ਤੋਂ ਪੰਦਰਾਂ ਮਿੰਟ ਤੱਕ ਇਹਨੂੰ ਰਝਾ ਲਵਾਂਗੇ। ਇਸ ਤਰੀਕੇ ਨਾਲ ਆਪਣਾ ਜਿਹੜਾ ਗਾਜਰ ਦਾ ਹਲਵਾ ਬਹੁਤ ਹੀ ਟੇਸਟੀ ਬਣੂਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਗਾਜਰਾਂ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ ਤੇ ਆਪਣੀਆਂ ਜਿਹੜੀਆਂ ਗਾਜਰਾਂ ਨੇ ਉਹ ਵੀ ਸੌਫਟ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਇਹਨੂੰ ਇੱਕ ਅਲੱਗ ਤੋਂ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਇਸ ਤਰੀਕੇ ਨਾਲ ਆਪਾਂ ਉਹਨੂੰ ਕੱਢ ਲਿਆ ਤੇ ਆਪਣੇ ਚੁੱਲ੍ਹੇ ਦੇ ਉੱਪਰ ਹੁਣ ਆਪਾਂ ਫਿਰ ਤੋਂ ਹੀ ਬਰਤਨ ਰੱਖ ਕੇ ਇਹਦੇ ਵਿੱਚ ਆਪਾਂ ਇੱਥੇ ਲਿਆ ਦੁੱਧ। ਦੁੱਧ ਆਪਾਂ ਨੇ ਇੱਕ ਲੀਟਰ ਲਿਆ, ਜੋ ਕਿ ਆਪਣਾ ਫੁੱਲ ਫੈਟ ਮੱਝ ਦਾ ਦੁੱਧ ਆ। ਲਓ ਜੀ, ਹੁਣ ਆਪਾਂ ਦੁੱਧ ਨੂੰ ਵੀ ਰਝਾ ਲਵਾਂਗੇ, ਪੂਰਾ ਗਾੜਾ ਕਰ ਲਵਾਂਗੇ ਜਦ ਤੱਕ ਕਿਲੋ ਤੋਂ ਆਪਣਾ ਅੱਧੀ ਕਿਲੋ ਨਾ ਰਹਿ ਜਾਵੇ। ਤੇ ਨਾਲ ਹੀ ਮੈਂ ਇੱਥੇ ਡਰਾਈ ਫਰੂਟਸ ਪਾਏ ਨੇ। ਆਪਾਂ ਇਹ ਘਿਓ ਦੇ ਵਿੱਚ ਵੀ ਭੁੰਨ ਕੇ ਪਾ ਸਕਦੇ ਹਾਂ, ਪਰ ਮੈਂ ਦੁੱਧ ਦੇ ਵਿੱਚ ਹੀ ਰਝਾ ਲੂੰਗੀ, ਇਹ ਸੌਫਟ ਹੋ ਜਾਣਗੇ।
ਹੁਣ ਆਪਾਂ ਖੁਰਚਣੇ ਨਾਲ ਹਿਲਾਉਂਦੇ ਹਿਲਾਉਂਦੇ ਦੁੱਧ ਵੀ ਆਪਾਂ ਆਪਣਾ ਗਾੜ੍ਹਾ ਕਰ ਲਵਾਂਗੇ। ਦੁੱਧ ਗਾੜ੍ਹਾ ਕਰਨ ਦੇ ਵਿੱਚ ਵੀ ਆਪਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਲੱਗ ਜਾਣਗੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਦੁੱਧ ਆ ਬਹੁਤ ਗਾੜ੍ਹਾ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਗਾਜਰਾਂ ਆਪਣੀਆਂ ਪਾ ਦਿੰਦੇ ਹਾਂ, ਕੱਦੂਕਸ ਕੀਤੀਆਂ ਹੋਈਆਂ, ਭੁੰਨ ਕੇ ਰੱਖੀਆਂ ਨੇ ਆਪਾਂ ਨੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਵੀ ਦਸ ਤੋਂ ਪੰਦਰਾਂ ਮਿੰਟ ਤੱਕ ਖੁਰਚਣੇ ਨਾਲ ਹਿਲਾਉਂਦੇ ਹੋਏ ਸੇਕ ਲਵਾਵਾਂਗੇ। ਇਹਨਾਂ ਦਾ ਜਿਹੜਾ ਦੁੱਧ ਆ ਇਹਦੇ ਵਿੱਚ ਜਾਂ ਪਾਣੀ ਬਿਲਕੁਲ ਸੋਖਤਾ ਹੋ ਜਾਊਗਾ ਅਤੇ ਆਪਣਾ ਜਿਹੜਾ ਹਲਵਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਊਗਾ। ਕੌਣ ਕੌਣ ਗਾਜਰ ਦਾ ਹਲਵਾ ਖਾਣਾ ਪਸੰਦ ਕਰਦਾ, ਉਹ ਕਮੈਂਟਾਂ 'ਚ ਇੱਕ ਹਾਰਟ ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਵਾਇਓ। ਸਰਦੀਆਂ ਦੇ ਵਿੱਚ ਆਪਾਂ ਨੂੰ ਗਾਜਰ ਦਾ ਹਲਵਾ ਬਹੁਤ ਵਧੀਆ ਲੱਗਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਹਲਵਾ ਬਣ ਕੇ ਤਿਆਰ ਆ। ਅਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਦੇ ਅਨੁਸਾਰ ਮਿੱਠਾ ਪਾ ਲਵਾਂਗੇ ਨੀਚੇ ਉਤਾਰ ਕੇ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।